ਸਵੇਰੇ ਹੋਈ ਤੇਜ਼ ਬਾਰਿਸ਼ ਕਾਰਨ ਗੁਰਦਾਸਪੁਰ ਵਿੱਚ ਜਲ ਭਰਾਵ ਦੀ ਸਥਿਤੀ ਪੈਦਾ ਹੋ ਗਈ ਹੈ। ਲਗਭਗ ਹਰ ਰੋਡ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਗੀਤਾ ਭਵਨ ਰੋਡ, ਬੀਜ ਮਾਰਕੀਟ, ਹਨੂਮਾਨ ਚੌਂਕ, ਅੰਡਰਬ੍ਰਿਜ, ਕਬੂਤਰੀ ਗੇਟ, ਸਦਰ ਬਾਜ਼ਾਰ, ਜੇਲ੍ਹ ਰੋਡ ਅਤੇ ਤਿਬੜੀ ਰੋਡ ਤੇ ਕਈ ਕਈ ਕੋਟ ਪਾਣੀ ਦੇ ਜਿਹੜੇ ਨੇ ਉਹ ਖੜੇ ਹੋ ਗਏ ਨੇ ਤੇ ਤੇਜ਼ੀ ਦੇ ਨਾਲ ਨਿਕਾਸੀ ਨਾ ਹੋਣ ਕਾਰਨ ਕਾਫੀ ਸਮੇਂ ਤੱਕ ਸ਼ਹਿਰ ਨਿਵਾਸੀਆਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤੇ ਸਰਕਾਰੀ ਇਮਾਰਤਾਂ ਅਤੇ ਦਫ਼ਤਰ ਵੀ ਪਾਣੀ ਦੇ ਵਿੱਚ ਡੁੱਬੇ ਨਜ਼ਰ ਆਏ। ਹਾਲਾਂਕਿ ਬਾਰਿਸ਼ ਵਿੱਚ ਜਿਹੜਾ ਹੈ ਜੇਲ੍ਹ ਰੋਡ ਦੀ ਸਥਿਤੀ, ਬਿਜਲੀ ਬੋਰਡ ਦੀ ਪਾਵਰ ਕਲੋਨੀ, ਬੀਡੀਪੀਓ ਦਫ਼ਤਰ ਅਤੇ ਨਹਿਰ ਵਿਭਾਗ ਦਾ ਦਫ਼ਤਰ ਜਿਹੜਾ ਉਹ ਵੀ ਸ਼ਾਮਲ ਹੈ। ਤੇ ਦੱਸ ਦਈਏ, ਦੇਰ ਰਾਤ ਤੋਂ ਵੀ ਹਲਕੀ ਹਲਕੀ ਬਾਰਿਸ਼ ਸ਼ੁਰੂ ਹੋਈ ਸੀ ਤੇ ਉਸ ਤੋਂ ਬਾਅਦ ਸਵੇਰੇ ਤੜਕਸਾਰ ਕਾਫੀ ਤੇਜ਼ ਬਾਰਿਸ਼ ਹੋਈ ਅਤੇ 5 ਵਜੇ ਤੋਂ ਕਰੀਬ 6:30 ਵਜੇ ਤੱਕ 1.5 ਘੰਟਾ ਤੇਜ਼ ਬਾਰਿਸ਼ ਹੋਣ ਦੇ ਕਾਰਨ ਸਾਰੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਪਾਣੀ ਭਰ ਗਿਆ ਹੈ। ਉੱਥੇ ਹੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਦੁਕਾਨਦਾਰ ਸਮੇਂ ਸਿਰ ਆਪਣੀ ਦੁਕਾਨਾਂ ਨਹੀਂ ਖੋਲ੍ਹ ਪਾ ਰਹੇ, ਜਿਨ੍ਹਾਂ ਨੇ ਨਗਰ ਕੌਂਸਲ ਖਿਲਾਫ ਆਪਣੀ ਭੜਾਸ ਵੀ ਜਿਹੜੀ ਹੈ ਉਹ ਕੱਢੀ ਹੈ।
ਮੇਰਾ ਨਾਮ ਗੁਰਜਿੰਦਰ ਸਿੰਘ ਹੈ। ਸਾਡੀ ਇੱਥੇ ਆਪਣੀ ਸ਼ੋਪ ਹੈਗੀ ਹੈ ਵਿਸ਼ਵਕਰਮਾ ਕੰਪਿਊਟਰ ਵਰਲਡ। ਤੇ ਰਾਤ ਨੂੰ ਬਾਰਿਸ਼ ਹੋਈ ਹੈ, ਪਾਣੀ ਇਕੱਠਾ ਹੋ ਗਿਆ, ਬਲੋਕ ਹੋ ਗਿਆ ਵਾ, ਦੁਕਾਨ ਦੇ ਅੰਦਰ ਪਾਣੀ ਗਿਆ ਵਾ। ਉੱਧਰ ਸਾਡੀ ਫਰਨੀਚਰ ਦੀ ਦੁਕਾਨ ਹੈਗੀ ਹੈ, ਫਰਨੀਚਰ ਦਾ ਕੰਮ ਚੱਲਦਾ ਪਿਆ ਵਾ ਤੇ ਰਸੋਈ ਸਾਡੀ ਦੀ ਫਿਟਿੰਗ ਹੁੰਦੀ ਸੀ। ਘੱਟੋ ਘੱਟ 12-13 ਪਲਾਈਆਂ ਵਾ, ਮੈਕਾ ਸੀ, ਸਾਰਾ ਸਾਡਾ ਖਰਾਬ ਹੋ ਗਿਆ ਜੀ। ਤੇ ਤੁਸੀਂ ਵੇਖ ਸਕਦੇ ਹੋ ਸਰ।
ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਜੀ? ਕਿੰਨਾ?
ਸਰ, ਇਹ ਪਾਣੀ ਘੱਟੋ ਘੱਟ 3 ਤੋਂ 4 ਫੁੱਟ ਦਾ ਪਾਣੀ ਸੀ ਸਰ।
ਨੁਕਸਾਨ ਕਿੰਨਾ ਕੁ ਹੋਇਆ? ਕੀ ਕੀ?
ਨੁਕਸਾਨ ਸਰ, ਮੇਰਾ ਜਿਹੜਾ ਮੋਬਾਈਲ ਅਸੈਸਰੀ ਦਾ ਨੁਕਸਾਨ ਹੈਗਾ ਵਾ, ਉਹ 30-35 ਹਜ਼ਾਰ ਨੁਕਸਾਨ ਹੋ ਗਿਆ ਸੀ ਸਰ। ਤੇ ਸਾਡੀ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਫਿਟਿੰਗ ਹੁੰਦੀ ਪਈ ਸੀ ਦੂਜੀ ਦੁਕਾਨ ਤੇ, ਦੁਕਾਨ ਖਾਲੀ ਹੈਗੀ ਆ, ਉੱਥੇ ਕਿਚਨ ਦੀ ਫਿਟਿੰਗ ਕਰਾਉਣ ਲੱਗਿਆ ਸਰ। ਤੇ ਸਾਰੀਆਂ ਸਾਡੀਆਂ ਪਲਾਈਆਂ ਖਰਾਬ ਹੋ ਗਈਆਂ ਸਰ।
7:30 ਵਜੇ ਦੇ ਕਰੀਬ ਬਾਰਿਸ਼ ਰੁਕ ਗਈ ਸੀ, 10 ਵੱਜਣ ਵਾਲੇ ਹੈ। ਕੀ ਲੱਗਦਾ ਨਿਕਾਸੀ ਦਾ ਕਿਉਂ ਨਹੀਂ?
ਸਰ, ਨਿਕਾਸੀ ਤਾਂ ਵਾ, ਜਿੰਨੇ ਵੀ ਨਾਲੇ ਹੈਗੇ ਸਾਰੇ ਬਲੋਕ ਪਏ ਆ, ਕੁਝ ਚੱਲ ਪੈਂਦੇ ਆ, ਵਿੱਚੋਂ ਬਲੋਕ ਪਏ ਆ। ਹੁਣ ਜਿਹੜੇ ਕਈ ਦੁਕਾਨਦਾਰ ਹੈਗੇ ਆ, ਉਹਨਾਂ ਦੇ ਥੱਲੇ ਨਾਲੇ ਬਲੋਕ ਪਏ ਹੋਏ ਆ ਸਰ, ਉਹ ਪਾਣੀ ਉਹਨਾਂ ਤੋਂ ਨਿਕਲਦਾ ਨਹੀਂ ਹੈਗਾ ਸਰ, ਤੇ ਨਾ ਉਹ ਤੋੜਨ ਦਿੰਦੇ, ਨਾ ਕੁਛ ਹੋਣ ਦਿੰਦੇ।
ਨਗਰ ਕੌਂਸਲ ਨੂੰ ਸ਼ਿਕਾਇਤ ਕੀਤੀ ਹੈ?
ਮੈਂ ਸਰ, ਅਸੀਂ ਨਗਰ ਕੌਂਸਲ ਬੜੀ ਵਾਰੀ ਆਖਿਆ, ਨਗਰ ਕੌਂਸਲ ਦੇ ਆਂਦੇ ਆਪਣੇ ਸਫਾਈ ਕਰਮਚਾਰੀ ਵੀ ਆਂਦੇ ਆ, ਉਹ ਵੀ ਕੱਢਦੇ ਆ, ਪਰ ਕੁਝ ਦੁਕਾਨਦਾਰਾਂ ਨੇ ਥੜੇ ਉੱਚੇ ਬਣਾਏ ਹੋਏ ਆ, ਚਲੋ ਪਾਣੀ ਲੰਘਣ ਨਹੀਂ ਜਗ੍ਹਾ ਹੈਗੀ, ਤੇ ਉੱਥੇ ਨਗਰ ਕੌਂਸਲ ਦਾ ਸਰ ਉਹਨਾਂ ਕੀ ਕਰ ਸਕਦੇ ਆ? ਤੇ ਜਿੰਨਾ ਕੁ ਜਿਸ ਤਰ੍ਹਾਂ ਕਹੀ ਜਾਂਦੀ ਆ ਉਹਨਾਂ ਦੀ, ਉਸ ਤੱਕ ਉਹ ਸਾਫ਼ ਕਰਦੇ ਹੈਗੇ ਆ। ਬਾਕੀ ਜਿਹੜੇ ਵੱਡੇ ਦੁਕਾਨਦਾਰ ਆ ਜਾਂ ਥੜੇ ਵੱਡੇ ਬਣੇ ਦੇ ਆ, ਉਹਨਾਂ ਕੋਲੋਂ ਪਾਣੀ ਦੀ ਨਿਕਾਸੀ ਨਹੀਂ ਸਰ ਹੁੰਦੀ ਪਈ ਹੈਗੀ।
ਕੀ ਲੱਗਦਾ ਇਹਦਾ ਸਥਾਈ ਹੱਲ ਕੀ ਹੈ? ਨਾਲੇ ਚੌੜੇ ਹੋਣੇ ਚਾਹੀਦੇ ਜਾਂ ਰੈਗੂਲਰ
ਸਰ, ਸਥਾਈ ਹੱਲ, ਮੈਂ ਐਡਮਿਨਿਸਟ੍ਰੇਸ਼ਨ ਨੂੰ ਇੱਕ ਰਿਕੁਐਸਟ ਕਰਦਾ, ਸਥਾਈ ਹੱਲ ਹੈ ਵਾ ਕਿ ਜਿੰਨੇ ਵੀ ਵੱਡੇ ਥੜੇ ਬਣੇ ਹੋਏ ਆ, ਦੁਕਾਨਾਂ ਦੇ ਅੱਗੇ ਬਣੇ ਹੋਏ ਆ, ਜਿਨ੍ਹਾਂ ਦੇ ਕਰਕੇ ਸਰ ਨਿਕਾਸੀ ਬੰਦ ਹੋਈ ਪਈ ਨਾਲਿਆਂ ਦੀ ਸਰ ਜੀ। ਤੁਸੀਂ ਸਰ ਖੁਦ ਚੈੱਕ ਕਰ ਲਓ, ਜਦੋਂ ਪਾਣੀ ਖਤਮ ਹੋਏਗਾ ਨਾ, ਪਾਣੀ ਨਹੀਂ ਨਿਕਲਦਾ। ਉਹ ਥੜਿਆਂ ਨੂੰ ਰਿਮੂਵ ਕੀਤਾ ਜਾਏ ਅਤੇ ਇੱਕ ਸਰ ਇੱਕ ਕਾਨੂੰਨ ਬਣਾਇਆ ਜਾਵੇ ਕਿ ਦੁਕਾਨ ਦੇ ਅੱਗੇ ਥੜੇ ਨਹੀਂ ਬਣਨੇ ਚਾਹੀਦੇ ਸਰ। ਹੁਣ ਮੇਰੀ ਦੁਕਾਨ ਦਾ ਥੜਾ ਬਣਿਆ ਪਿਆ ਸਰ ਜੀ, ਮੇਰੀ ਦੁਕਾਨ ਦੇ ਥੱਲੇ ਕਹੀ ਵੀ ਵੱਜਦੀ ਆ, ਹਰ ਥਾਂ ਕਹੀ ਵੱਜਦੀ ਆ ਸਰ। ਪੂਰਾ ਮੇਰੀ ਦੁਕਾਨ ਦੇ ਅੱਗੇ ਸਪੇਸ ਹੈਗੀ, ਇੰਨੀ ਕੁ ਮੈਂ ਸਪੇਸ ਰੱਖੀ ਹੋਈ ਹੈ ਸਰ। ਇੱਕ ਵਾਰੀ ਸਰ ਨਹੀਂ ਸਰ ਉੱਥੋਂ ਕਹੀ ਵੱਜਦੀ ਪਈ ਸੀ, ਮੈਂ ਖੁਦ ਆਪਣਾ ਥੜਾ ਤੁੜਵਾਇਆ ਸੀ। ਤੇ ਸਾਡਾ ਸਰ ਇੱਕਦਮ ਚੱਲਦਾ ਪਾਣੀ ਚੱਲਦਾ ਪਿਆ। ਅੱਗੇ ਜਾ ਕੇ ਸਰ ਪਾਣੀ ਰੁਕ ਜਾਂਦਾ।
ਨਾ ਜੋਨੀ ਹੈ ਜੀ। ਤੇ ਜਦੋਂ ਵੀ ਕੰਮ ਤੇ ਆਈਦਾ ਤਾਂ ਪਾਣੀ ਹੁੰਦਾ, ਛੁੱਟੀ ਹੋ ਜਾਂਦੀ ਆ ਤੇ ਅਸੀਂ ਉਹੀ ਦਿਹਾੜੀ ਲਾ ਕੇ ਖਾਣੀ ਹੁੰਦੀ ਆ, ਤੇ ਜੇ ਉਹਨੂੰ ਅਸੀਂ ਤਰੀਕੇ ਨਾਲ ਦੁਕਾਨ ਨਾ ਖੁੱਲੇ ਤੇ ਫਿਰ ਫਾਇਦਾ ਕੀ ਸਾਡਾ ਵੀ? ਸਾਡੀ ਨਾਨਾ ਦੀ ਸ਼ੋਪ ਆ ਜੀ। ਦਿੱਕਤ ਤਾਂ ਭਾਈ ਤੁਹਾਡੇ ਸਾਹਮਣੇ ਦੇਖੋ, ਜੇ ਪਾਣੀ ਨਿਕਲੇਗਾ ਤੇ ਫੇਰ ਹੀ ਸਾਡੀ ਦਿਹਾੜੀ ਲੱਗੇਗੀ, ਤੇ ਜੇ ਦਿਹਾੜੀ ਨਾ ਲੱਗੇਗੀ ਤਾਂ ਅਸੀਂ ਕਿੱਥੋਂ ਖਾਵਾਂਗੇ? ਤੇ ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ। ਇਹ ਕਹਿਣ ਦੀਆਂ ਗੱਲਾਂ ਸਰ, ਜੇ ਹੋਏਗਾ ਤੇ ਫੇਰ ਪਾਣੀ ਨਿਕਲ ਜਾਂਦਾ, ਨਹੀਂ ਤੇ ਇਦਾਂ ਹੀ ਰਹਿਣਾ। ਆਪਾਂ ਥੋੜਾ ਬਹੁਤਾ ਪਾਣੀ ਦਾ ਤੇ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਹਾ। ਹਜੇ ਵੇਖੋ ਬਾਰਿਸ਼ 2 ਘੰਟੇ ਹੀ ਪਈ ਆ, ਜੇ ਜ਼ਿਆਦਾ ਚਿਰ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ, ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਵੜ ਗਿਆ, ਸਭ ਕੁਝ ਖਰਾਬ ਹੋ ਗਿਆ, ਸੌਦਾ ਸਾਰਾ ਜਿੰਨਾ ਵੀ ਪਿਆ ਦਾ ਸੀ।
ਮੈਂ ਰਿਸ਼ੀਕਾਂਤ ਸਰ, ਮਾਰਕੀਟ ਬਾਟਾ ਚੌਂਕ ਦੇ ਵਿੱਚ ਖੜੇ ਆ ਸਰ। ਇੱਥੇ ਮੇਰੀ ਸ਼ੋਪ ਵੀ ਹੈਗੀ ਆ। ਸ਼ੋਪ ਤੇ ਸਰ ਬਾਰਿਸ਼ ਕਰਕੇ ਤੁਹਾਨੂੰ ਪਤਾ ਮੇਰੀ ਬੰਦ ਹੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ। ਤੁਸੀਂ ਦੇਖ ਰਹੇ ਹੋ ਕਿ ਸਵੇਰੇ 5 ਵਜੇ ਸਰ ਬਾਰਿਸ਼ ਹੋਈ ਸੀ ਤੇ ਸ਼ਹਿਰ ਗੁਰਦਾਸਪੁਰ ਮੇਰੇ ਹਿਸਾਬ ਨਾਲ ਅੱਧਾ ਡੁੱਬ ਗਿਆ ਵਾ। ਪਾਣੀ ਦਾ ਨਿਕਾਸ ਕਿਸੇ ਬੰਨੇ ਨਹੀਂ ਹੈਗਾ ਸਰ। ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ, ਉਹ ਭਾਵੇਂ ਮਿਸ਼ਨ ਕੰਪਾਊਂਡ ਵਾਲਾ ਨਾਲਾ ਵਾ, ਭਾਵੇਂ ਬਾਹਰ ਵਾਲਾ ਨਾਲਾ ਵਾ, ਭਾਵੇਂ ਉਹ ਮਿਹਰਚੰਦ ਰੋਡ ਵਾਲਾ ਨਾਲਾ ਵਾ, ਕਿਸੇ ਬੰਨੇ ਵੀ ਪਾਣੀ ਦਾ ਨਿਕਾਸ ਨਹੀਂ ਹੈਗਾ, ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ। ਤੁਸੀਂ ਦੇਖ ਰਹੇ ਹੋ 9 ਵੱਜ ਗਏ ਆ, ਨੀਅਰ ਅਬਾਊਟ 9, 9:15 ਵਜੇ ਵੱਜ ਗਏ ਆ। ਬਾਰਿਸ਼ ਸਵੇਰੇ 5 ਵਜੇ ਤੋਂ ਲੈ ਕੇ ਤੇ 6 ਕੁ ਵਜੇ ਤੱਕ ਬਾਰਿਸ਼ ਹੋਈ ਆ, ਪਰ ਪਾਣੀ ਉਸੇ ਤਰ੍ਹਾਂ ਹੀ ਆ, ਕਿਸੇ ਬੰਨੇ ਨਿਕਾਸ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ ਮਾਰਕੀਟ A to Z sorry main market ਆ ਸ਼ਹਿਰ ਗੁਰਦਾਸਪੁਰ ਦੀ। ਬਾਟਾ ਚੌਂਕ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ, ਕਿਉਂਕਿ ਪਾਣੀ ਸਰ ਇੰਨਾ ਇੰਨਾ ਵਾ ਤੇ ਸਾਡੇ ਕੋਲ ਆਪਣਾ ਆਪੇ ਹੀ ਨਹੀਂ ਸਰ ਖਲੋਤਾ ਜਾਂਦਾ ਪਿਆ, ਕਸਟਮਰ ਕਿੱਥੋਂ ਆਣਗੇ? ਅਸੀਂ ਦੇਖ ਰਹੇ ਹਾਂ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ, ਆਪਣੇ ਬੱਚੇ ਜਿਹੜੇ ਆ ਆਪਣੇ ਸਕੂਲ ਉਹਨਾਂ ਨੂੰ ਜਾ ਰਹੇ ਆ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ। ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਹਾਂ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ। ਦੁਕਾਨਦਾਰਾਂ ਲਈ ਸਰ ਹੈਂਡ ਟੂ ਮਾਊਥ ਹੈਗੇ ਆ, ਦੁਕਾਨਾਂ ਬੰਦ ਰਹੇਗੀਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ? ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਆ ਤੇ ਸਰ ਸਾਡਾ ਹਫਤਾ ਸਰਕਲ ਨਹੀਂ ਰਲਦਾ। ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਅਸੀਂ ਭਰਾ ਇੱਥੇ ਖਲੋਤੇ ਆ ਔਰ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਇਹਦਾ ਸਰ ਜਲਦ ਤੋਂ ਜਲਦ ਦਾ ਹੱਲ ਕੀਤਾ ਜਾਏ, ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ, ਮੈਂ ਸਰ ਨੈੱਟ ਦੇਖ ਰਿਹਾ ਸੀ, ਉਹਦੇ ਵਿੱਚ ਕਮ ਸੇ ਕਮ 15 ਦਿਨ ਸਰ ਬਾਰਿਸ਼ਾਂ ਦੱਸੀਆਂ ਵਾ ਔਰ ਬਾਰਿਸ਼ਾਂ ਵੀ ਸਰ ਕੋਈ 80 ਤੋਂ 90% ਬਾਰਿਸ਼ਾਂ ਦੱਸੀਆਂ ਵਾ। ਜੇਕਰ ਇਸੇ ਤਰ੍ਹਾਂ ਹੀ ਹਾਲ ਰਿਹਾ ਤੇ ਸਰ ਜਿਹੜਾ ਦੁਕਾਨਦਾਰਾਂ ਦਾ ਸਰ ਕਾਰੋਬਾਰ ਆ ਬਿਲਕੁਲ ਹੀ ਠੱਪ ਹੋ ਜਾਏਗਾ। ਪ੍ਰਸ਼ਾਸਨ ਅੱਗੇ ਸਾਡੀ ਮੰਗ ਵਾ ਕਿ ਇਹਦੇ ਸਖਤੀ ਨਾਲ ਸਰ ਇਹਦੇ ਤੇ ਕੋਈ ਐਕਸ਼ਨ ਕੀਤਾ ਜਾਏ ਔਰ ਨਾਲਿਆਂ ਦੀ ਸਫਾਈ ਔਰ ਸੀਵਰੇਜ ਦੀ ਸਫਾਈ ਜਿਹੜਾ ਵਾ ਪ੍ਰੋਪਰਲੀ ਮੁਕੰਮਲ ਤੌਰ ਤੇ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਪਾਣੀ ਦਾ ਨਿਕਾਸ ਆ ਉਹ ਜਿਹੜਾ ਤੇਜ਼ੀ ਨਾਲ ਹੋ ਜਾਏ, ਕਿਉਂਕਿ ਸਰ ਅੱਗੇ ਵੀ ਸਰ ਬਾਰਿਸ਼ਾਂ ਹੁੰਦੀਆਂ ਸੀ ਪਰ ਇੰਨੀ ਦੇਰ ਪਾਣੀ ਖੜਾ ਨਹੀਂ ਸੀ ਰਹਿੰਦਾ, ਪਰ ਨਾਲਿਆਂ ਦੀ ਸਫਾਈ ਨਾ ਹੋਣ ਕਰਕੇ ਸਰ ਪਾਣੀ ਕਮ ਸੇ ਕਮ 3 ਘੰਟੇ ਜਿਹੜਾ ਵਾ ਉਹ ਮਾਰਕੀਟ ਵਿੱਚ ਖੜਾ ਆ। ਬੀਆਂ ਵਾਲੀ ਮਾਰਕੀਟ ਸਰ ਤੁਸੀਂ ਦੇਖ ਰਹੇ ਹੋ, ਮੇਰੇ ਹਿਸਾਬ ਨਾਲ ਇੱਥੇ ਸਰ 4-5 ਘੰਟੇ ਲਗਾਤਾਰ ਪਾਣੀ ਮੇਰੇ ਹਿਸਾਬ ਨਾਲ ਇੱਥੋਂ ਕੋਈ ਨਿਕਾਸ ਲੰਘਣਾ ਨਹੀਂ ਆ। ਔਰ ਦੁਕਾਨਾਂ ਸਰ ਕਿੱਥੋਂ ਖੋਲ੍ਹਣੀਆਂ ਵਾ? ਪਾਣੀ ਗੋਡੇ ਗੋਡੇ ਤੱਕ ਪਾਣੀ ਆ ਗਿਆ ਵਾ।